ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੱਗੇ ਹਾਂ ਘੋੜੇ ਕੱਢਣ। ਬਾਬੇ ਹੁਣੀ ਮਾਰਨ ਲੱਗੇ ਕਾਠੀਆਂ ਤੇ ਕੱਪੜਾ। ਬਾਬਾ ਕਿਵੇਂ ਫਿਰ, ਕੀ ਬਣਦਾ?
ਵਧੀਆ ਜੀ ਵਧੀਆ।
ਅੱਜ ਲੇਟ ਹੀ ਹੋ ਗਿਆ ਤੂੰ ਹਨਾ?
ਉਹ ਮੈਂ ਉਧਰ ਮੀਂਹ ਚੜਿਆ, ਇਧਰ ਅਸੀਂ ਕਿਹਾ ਅਸੀਂ ਵੀ ਘੋੜੇ ਚੜ ਜਾਂਦੇ ਆ।
ਹਾਂ, ਘੋੜੇ ਤੇ ਚੱਲ। ਠੀਕ ਆ।
ਇੰਦਰ ਦੇਵਤਾ ਆਉਂਦਾ ਨਾ ਬੱਦਲਾਂ ਤੇ ਚੜਿਆ, ਇਧਰ ਸਿੰਘ ਵੀ ਆਉਂਦੇ ਘੋੜੇ ਚੜੇ।
ਇੰਦਰ ਦੇਵਤਾ ਆਉਂਦਾ ਵਾ। ਇੰਦਰ ਚੋਬਰ ਲੱਗਿਆ ਹੋਇਆ ਦਾਣਾ ਪਾਉਣ ਆਪਣਾ। ਓਏ। ਲੋ ਜੀ, ਅੱਜ ਲੈ ਕੇ ਚੱਲੇ ਆ ਹੰਟਰ, ਨਹੀਂ ਲੈ ਕੇ ਜਾਣਾ ਆਪਾਂ ਨਾ ਸਰਗਣ, ਤੇ ਆਪਾਂ ਕੱਢਣਾ ਜੀ ਬਹਾਦਰ। ਲੋ ਜੀ, ਬਾਬਾ ਘੋੜੀ ਕਰਨ ਲੱਗਿਆ ਅੰਦਰ। ਲੋ ਜੀ, ਬਾਬਾ ਹੁਣੀ ਲੱਗਿਆ ਕੱਢਣ ਹੁਣ ਬਹਾਦਰ ਨੂੰ। ਮਾਰ ਲਾ ਬਾਬਾ ਕੱਪੜਾ ਕੁੱਪੜਾ ਚੰਗਾ, ਵੀਡੀਓ ਵਧੀਆ ਹੋਣੀ ਚਾਹੀਦੀ ਅੱਜ ਤੇਰੀ। ਕੱਲ ਨਵਾਏ ਸੀ ਨਾ ਕੱਲ ਆਪਾਂ।
ਕੱਲ ਤੱਕ ਨਹੀਂ, ਹੰਟਰ ਹੀ ਨਵਾਏ ਪਰਸੋਂ ਉਦਣ, ਇਹ ਨਵਾਏ ਨਹੀਂ ਕੱਲ, ਫਿਰ ਮੌਸਮ ਮੈਂ ਕਿਹਾ ਯਾਰ ਰਹਿਣ ਦੇ।
ਅੱਛਾ, ਹਾਂ, ਮੌਸਮ ਠੀਕ ਮੀਂਹ ਵਾਲਾ ਹੀ ਆ।
ਹਾਂ, ਤੇ ਤੇ ਇੱਥੇ ਸਾਲਾ ਪਾਣੀ ਡੋਲ ਲੈਂਦੇ ਆ ਦੁਪਹਿਰੇ। ਲਿਆ ਮੋਢੇ ਕੰਡੇ ਵਾਲਾ,
ਹਾਂ, ਇੱਥੋਂ ਉਹ ਤਾਂ ਕੋਈ ਨਾ।
ਕੰਡੇ ਵਾਲਾ ਫੜਾ ਭੈਣ ਚੋ ਨਹੀਂ ਉੜਦਾ।
ਕੰਡੇ ਵਾਲਾ ਫੜਾ ਵੀ ਚੋਬਰਾ, ਪਾ ਕੰਡੇ ਵਾਲਾ ਪਾ ਲਾ ਨਾਲ। ਲੋ ਜੀ, ਕੰਡੇ ਵਾਲਾ ਆਪਾਂ ਦਿੱਤਾ ਪਾ।
ਡੋਰ ਦਿੱਤੀ ਫੜਾ।
ਲੋਅਰ ਦਿੱਤੀ ਆ ਚੋਬਰ ਨੂੰ ਫੜਾ।
ਚੋਬਰਾ ਐਂ ਕਰੋ, ਕਾਠੀ ਦੇ ਉਹ ਲਿਆ, ਤਾਰੂ ਚੱਕ ਲਿਆ ਬਾਹਰੋਂ।
ਕੋਲਾਂ ਬਾਹਰ।
ਲਾ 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 ਅੱਗੇ ਨਾ ਬਾਹਰ ਘੋੜੀ ਤੋਂ
ਇਹ ਹੁਣ ਕਾਠੀ ਪਾਉਣ।
ਉਹ ਦੂਜੇ ਨੂੰ ਨਾ ਸਿੰਪਲ ਕਾਠੀ ਬੈਠ ਸਕਦੀ ਹੈ। ਇਹ ਸਾਡੀ ਨਾਲ ਦੇ ਘੋੜੇ ਵਾਸਤੇ ਹਲਕੀ ਉਹ ਦੇਖੀ ਫੜੋ ਕਾ ਇਹਦਾ।
ਉਹ ਇੱਧਰ ਉੱਧਰ ਨਾ ਪੁੱਤ, ਇਹ ਸ਼ਾਬਾਸ਼ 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 ਸ਼ਾਬਾਸ਼, ਖੜਾ ਰਹਿ, ਖੜਾ ਰਹਿ।
ਆਪਾਂ ਵਾਲ ਕੱਢਣ ਵਾਲੇ ਆ ਨਾ।
ਨਾ ਯਾਰ, ਮੈਂ ਤਾਂ ਕੋਈ ਵਾਲ ਕੱਟ ਕੇ ਰਾਜੀ ਨਹੀਂ ਘੋੜੇ ਨੂੰ।
ਨਾ ਕੱਟਣ ਵਾਲੇ ਨਹੀਂ, ਕੱਢਣ ਵਾਲੇ ਆ ਗੁਰੂ।
ਕਿਹੜੇ ਵਾਲ ਇਹ ਵੀ ਕੱਢ ਦਿੰਦੇ ਜੀ, ਮਾਲਕਾਂ ਦੀ ਗੱਲ ਮੰਨਣੀ ਪੈਂਦੀ ਆ, ਨਹੀਂ ਤਾਂ ਆਪਾਂ ਵਾਲ ਕੱਟ ਕੇ
ਨਾ ਭਰਾਵਾ, ਮਾਲਕ ਹੈਗਾ ਤੂੰ ਹਨਾ ਵੀ, ਸਾਡਾ ਕੀ, ਅਸੀਂ ਤਾਂ ਆਉਣਾ ਕਦੇ ਕਦੇ।
ਹੈਲੋ।
ਉਹ ਐ ਮੈਂ ਉਹ ਕਹਿੰਦਾ ਬਾਈ ਵਰਗੇ ਕਹਿੰਦੇ ਵਾਲ ਵੂਲ ਕੱਟੋ ਘੋੜਿਆਂ ਦੇ,
ਹਾਂਜੀ ਵੀ ਹਾਂਜੀ ਵੀਰੇ,
ਨਹੀਂ ਕੱਟਣ ਨੂੰ
ਆਪਾਂ ਤਾਂ ਕਹਿੰਦੇ ਬਹੁਤ ਨਹੀਂ
ਮੈਂ
ਨਹੀਂ
ਵਾਲ।
ਵੀਰੇ ਇੱਥੇ ਸੀ ਇਹਦੇ ਚਾਚੇ ਕੇ।
ਭਰਾਵਾ, ਕੱਟਣ ਨੂੰ ਤਾਂ ਮੈਂ ਕਿਹਾ ਹੀ ਨਹੀਂਗਾ।
ਮੈਂ ਤਾਂ ਫੋਨ ਵਾਲ ਕੱਟ
ਸਾਜਨ ਭਾਈ, ਬੜਾ ਗੇਟ ਖੋਲ ਦੇ, ਕਾਠੀ ਆਪਣੀ ਪੈ ਗਈ ਆ।
ਹਾਏ ਘੋੜਿਆ। ਬਾਬਾ ਜੀ ਹੁਣੀ ਚੜਨ ਲੱਗੇ ਹੋ ਕਿ ਚੈੱਕ ਕਰਦੇ
ਨਾ ਜੀ,
ਅੰਦਰ ਹੀ ਚੜ ਕੇ ਆਇਆ ਅੱਜ।
ਸੀ? ਨਾ ਪੁੱਤ।
ਬਸ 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 ਪੁੱਤ।
ਇਹ ਹਾਂ ਢਿੱਡ ਫੁਲਾ ਦਿੰਦਾ ਕਾਠੀ ਪਾ ਕੇ ਵੀ।
ਅੱਛਾ, ਕਾਠੀ ਪਾ।
ਆ ਸਾਡੇ ਸਿੰਘ ਸਾਹਿਬ ਜੀ ਨੇ ਜੀ,
ਸਿੰਘ ਸਾਹਿਬ ਨੂੰ ਮਿਲੋ।
ਬਾਬਾ ਜੀ ਸਾਡੇ।
ਲਓ ਜੀ,
ਪਿੱਛੋਂ ਦਾ ਔਕਾ ਮਾਰਨਾ ਬਣਾ ਇਹਨੂੰ, ਪੁੱਠਾ ਗਿੰਝਾ ਲਾ ਹੋਣਾ।
ਮਾਰ ਦਾਂਗੇ, ਕੋਈ ਨਾ, ਦਬ ਕੇ ਹੀ ਮਾਰ ਦਾਂਗੇ।
ਆਪਣਾ ਹੀ ਸਾਫਾ ਮੇਰਾ
ਸਾਫਾ ਫੜਾ ਦੇ ਬਾਬੇ ਦਾ।
ਪੈਰ ਵੱਢਣੇ ਥੱਲੇ ਆ ਅੰਨਾ ਹੋਇਆ।
ਓਏ ਨਾ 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 ਨਾ,
ਡਰਦਾ ਕੀ ਤੂੰ ਆ? ਪਿੱਛੇ ਕੀ ਆ? ਹੋੜਿਆ
ਮੋਟਰ ਲਿਆਵਾਂ ਮੈਂ?
ਚਾਬੀ ਲੈ ਜਾ।
ਲੈ ਮੋਜੂ ਆ ਗਿਆ, ਮੋਟਰ ਆ ਗਿਆ।
ਲੋ ਜੀ, ਚੱਲੇ ਹੁਣ ਆਪਾਂ ਲੈ ਕੇ ਬਾਹਰ।
ਹੱਕੀ ਮੜਾ ਕੋਈ ਹੱਕੀ ਹੱਕੀ
ਚੱਲ ਬਾਦਰ।
ਆਈਏ ਤਾਈਏ ਮੜਾ ਕੁੱਤਾ ਬੋਲੇ
ਬਾਬਾ ਲੱਗਿਆ ਸਵਾਰੀ ਕਰਨ। ਚੱਲ ਬਾਬਾ।
ਬਾਬਾ ਮਾਰਨੇ
ਇਹ ਹਨੇਰੀ ਆ ਗਈ ਆ, ਉਸ ਕਰਕੇ ਨੇੜੇ ਹੀ ਮੁੜੇ ਮੁੜੇ
ਕੀ ਕਰਦਾ ਘੋੜਾ ਐ
ਕਸਿਆ ਜਾਂਦਾ ਹੈ ਐ।
ਆੜੀ ਉੜੀ ਕਰਨੋਂ ਹਟ ਜਾਂਦਾ ਐ ਫਿਰ ਲੱਤਾਂ 'ਚ ਕਮਰ ਕੱਸਾ ਕਹਿ ਦਈਦਾ।
ਠੀਕ ਆ, ਕਮਰ ਕੱਸਾ, ਠੀਕ ਆ,
ਨਾਲੇ ਜਿਹੜੀ ਬੈਬਾਦੀ ਪੱਟ ਲੈਂਦਾ ਘੋੜਾ ਆਪਦੇ ਅੰਦਰੋਂ ਮੂੰਹ ਫੇਰ ਕੇ, ਇਹ ਗਾਲਾਂ ਨਹੀਂ ਨਾ ਕਰਦੇ ਹੁੰਦੇ ਮਈਆਂ ਗਾਲਾਂ ਕਰਕੇ।
ਠੀਕ ਆ। ਹੂੰ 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 ਸਹੀ ਆ।
ਹਾਂਜੀ,
ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਹੋਰ ਬਸ ਚੜ੍ਹਦੀ ਕਲਾ ਜੀ। ਘੋੜੇ ਰੱਖੋ, ਮੋਟਰਸਾਈਕਲ ਛੱਡੋ, ਆਨੰਦ ਲਓ, ਸਵਾਰੀਆਂ ਕਰੋ, ਅੱਗੇ ਇਹੀ ਕੰਮ ਆ।
ਹੁਣ ਆਪਾਂ ਕੱਲ ਨੂੰ ਫੇਰ ਚੱਲਾਂਗੇ ਤੇ ਕੱਲ ਨੂੰ ਇਸ ਟਾਈਮ ਬਲੌਗ ਫੇਰ ਬਣਾਵਾਂਗੇ ਤੇ ਮਿਲਦੇ ਆਂ ਜੀ ਫਿਰ ਕੱਲ ਵਾਲੇ ਬਲੌਗ 'ਚ।
ਹਾਂਜੀ ਹਾਂ ਹਾਂਜੀ ਹਾਂਜੀ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਸਾਰਿਆਂ ਦਾ। ਹਨੇਰੀ ਫੁੱਲ ਆ ਗਈ ਹੈ ਚੜ੍ਹ ਕੇ, ਮੀਂਹ ਆ ਗਿਆ ਥੋੜਾ ਥੋੜਾ ਵਿੱਚ। ਚਲੋ ਜੀ, ਮਿਲਦੇ ਆ ਫਿਰ ਕੱਲ ਵਾਲੇ ਬਲੌਗ 'ਚ।